ਮਜੀਠੀਆ ਸਾਹਿਬ, ਗ- ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਉਹ ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ ਸੱਤ ਮੈਂਬਰੀ, ਉਹਨੇ ਨਹੀਂ ਕੀਤੀ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ।
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ? ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਨਹੀਂ, ਸਵਾਲ ਹੀ ਪੁੱਛਿਆ ਜੀ ਅਸੀਂ ਤਾਂ।
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ। ਕਿੰਨੇ ਮੈਂਬਰੀ ਕਮੇਟੀ ਬਣਾਈ ਸੀ?
ਸੱਤ ਮੈਂਬਰੀ।
ਹਾਂ, ਤੇ ਫਿਰ ਇਹ ਇਹ ਕਿੱਥੋਂ ਆ ਗਈ ਦੂਜੀ? ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਸਮੇਟਣ ਦੇ ਆ ਕਿ ਹੋਰ ਬਣਾ ਲਾ ਰਹੇ ਬਣਾ ਰਹੇ? ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ, ਸੀਨੀਅਰ ਮੋਸਟ ਮੈਂਬਰ ਨਹੀਂ ਰਹੇ, ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ। ਭੂਮਿਕਾ ਰਹੀ ਹੈ, ਇਹ ਜੱਗ ਜ਼ਾਹਰ ਹੈ। ਅੱਜ ਤੱਕ ਵੇਖੋ, ਸੁੱਖੀ ਰੰਧਾਵੇ ਹੋਰੀ ਕਿੱਡੇ ਨਿਕੰਮੇ ਜੇ ਬੰਦੇ ਨੇ, ਸੱਜਣ ਕੁਮਾਰ ਨੂੰ ਇੰਨਾ ਚਿਰ ਪ੍ਰੋਟੈਕਸ਼ਨ ਮਿਲਦੀ ਰਹੀ, ਜਿਹਦੇ ਤੇ ਸਿੱਖ ਨਸਲ ਕੁਸ਼ੀ ਕਰਨ ਦਾ, ਜੈਨੋਸਾਈਡ ਦਾ ਐਡਾ ਵੱਡਾ ਆਰੋਪ ਸੀ। ਇੱਕ ਬਿਆਨ ਜੇ ਸੁੱਖੀ ਰੰਧਾਵੇ ਦਾ ਆਇਆ ਹੋਵੇ। ਔਰ ਐਚ ਕੇ ਐਲ ਭਗਤ, ਜਗਦੀਸ਼ ਟਾਈਟਲਰ, ਅੱਜ ਵੀ ਐਚ ਕੇ ਐਲ ਭਗਤ ਤਾਂ ਚਲੋ ਉਹ ਨਹੀਂ ਰਹੇ, ਜਗਦੀਸ਼ ਟਾਈਟਲਰ ਨਾਲ ਤਾਂ ਅੱਜ ਵੀ ਇਹਨਾਂ ਦੀ ਰੋਟੀ ਦੀ ਸਾਂਝ ਹੈ ਜੀ। ਔਰ ਵੱਡੀ ਗੱਲ ਇਹ ਵੇਖ ਲਓ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ, ਰੰਧਾਵਾ ਸਾਹਿਬ ਦਾ ਪਰਿਵਾਰ ਤਾਂ ਉਹ ਸੀ ਜਿਹਨੇ ਇਸ ਗੱਲ ਨੂੰ welcome ਕੀਤਾ ਸੀ ਇੰਦਰਾ ਗਾਂਧੀ ਦੇ ਸਟੈਪ ਨੂੰ। ਸੋ ਉਹ ਲੋਕ ਅੱਜ ਕੀ ਕਰ ਰਹੇ ਆ, ਕੀ ਨਹੀਂ ਕਹਿ ਰਹੇ ਆ। ਬਹੁਤ ਧੰਨਵਾਦੀ ਆ ਕਿ ਤੁਹਾਡੀਆਂ ਮਨਸ਼ਾ ਤੇ ਤੁਹਾਡੇ ਚਿਹਰੇ ਨੰਗੇ ਹੋ ਰਹੇ ਆ। ਔਰ ਕਿਤੇ ਨਾ ਕਿਤੇ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਵਿਧਾਨ ਸਭਾ ਦਾ ਇੱਕ ਦੋ ਹਜ਼ਾਰ ਉੱਨੀ ਦਾ ਜਾਂ ਅਠਾਰਾਂ ਉੱਨੀ ਦਾ ਇੱਕ ਸੈਸ਼ਨ ਦਾ ਕੱਢਿਓ, ਜਦੋਂ ਜਿਹੜੇ ਅੱਜ ਸੁਧਾਰੀਆਂ ਚੋਂ ਕਈ ਇਹੋ ਜਿਹੇ ਸੱਜਣ ਨੇ ਜਿਹੜੇ ਰੰਧਾਵਾ ਸਾਹਿਬ ਨਾਲ ਰਲ ਕੇ ਖੇਡਦੇ ਸਨ। ਸੋ ਇਹ ਚਿੱਠੀ ਵੀ ਕਿਤੇ ਨਾ ਕਿਤੇ ਰੰਧਾਵਾ ਸਾਹਿਬ ਦੀ ਔਰ ਉਹਨਾਂ ਦੀ ਮਿਲੀ ਭੁਗਤ ਹੈ, ਨਹੀਂ ਤਾਂ ਰੰਧਾਵਾ ਜੀ ਨੂੰ ਕਾਹਦੀ ਢਿੱਡ ਪੀੜ? ਹੁਣ ਬਘੇਲ ਕਿੱਥੇ ਮਿਲਦਾ ਇਹਨਾਂ ਨੂੰ? ਨਹੀਂ ਮਿਲਦਾ ਬਘੇਲ ਸਾਹਿਬ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮਗਰ ਇਹ ਕਰਵਾਇਆ ਜਾ ਰਿਹਾ ਨੈਸ਼ਨਲ ਪਾਰਟੀਆਂ ਦੀ ਬੁਖਲਾਹਟ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੀ ਰੀਜਨਲ ਆਵਾਜ਼ ਨੂੰ ਇਹ ਕਮਜ਼ੋਰ ਕਰਨਾ ਚਾਹੁੰਦੇ ਆ ਔਰ ਇਹ ਉਹਨਾਂ ਐਂਟੀ ਨੈਸ਼ਨਲ ਫੋਰਸਿਸ ਦੇ ਹੱਥਾਂ 'ਚ ਖੇਡਣਾ ਚਾਹੁੰਦੇ ਆ ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ।
ਜੀ ਸਾਹਿਬ, ਅਕਾਲੀ ਦਲ ਤੋਂ ਐਡਾ ਖੌਫ ਕਿਉਂ ਖਾਂਦੇ ਸਰ?
ਇਹ ਦੇਖੋ, ਇਹ ਤਾਂ ਉਹ ਦੱਸ ਸਕਦੇ ਆ ਜੀ, ਬੁਖਲਾਹਟ ਖੌਫ ਤਾਂ ਹੈਗਾ। ਔਰ ਮੈਂ ਸਮਝਦਾ ਇਹਨਾਂ ਦੀ ਇਹ ਜਿਹੜੀਆਂ ਸਾਰੀਆਂ ਸਾਜ਼ਿਸ਼ਾਂ ਨੇ, because ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਬੜਾਵਾ ਦੇ ਰਹੇ ਆ ਜੋ ਪੰਜਾਬ ਦਾ ਟੁਕੜੇ ਟੁਕੜੇ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ।
ਬਾਗੀ ਧੜਾ ਲਗਾਤਾਰ ਸਵਾਲ ਚੱਕ ਰਿਹਾ, ਕਦੇ ਭਰਤੀ ਨੂੰ ਬੋਗਸ ਕਿਹਾ ਜਾਂਦਾ, ਕਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ।
ਮੇਰਾ ਵੀਰ, ਇਹਨਾਂ ਦੀ ਸਾਰੀ ਭਰਤੀ ਚੰਗੀ, ਓਕੇ। ਸਭ ਇਹਨਾਂ ਦੇ ਸਾਰੇ ਕੰਮ ਚੰਗੇ ਤੇ ਬਾਕੀ ਸਾਰੇ ਬੋਗਸ। ਇਹਨਾਂ ਦੀ ਤਾਂ ਮਾਨਸਿਕਤਾ ਬਣ ਗਈ ਹੈ, ਉਹ ਮਾਨਸਿਕਤਾ 'ਚ ਸੁਧਾਰ ਲਿਆਉਣ ਦੀ ਲੋੜ ਹੈ। ਅਸੀਂ ਤਾਂ ਅਰਦਾਸ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਵੀ ਅਕਲ ਆਵੇ।
ਮਜੀਠੀਆ ਸਾਹਿਬ ਇਹੀ
ਅੱਜ ਤੱਕ ਜਿਹਨੇ ਸੱਜਣ ਕੁਮਾਰ ਦੀ ਕਨਵਿਕਸ਼ਨ ਬਾਰੇ ਇੱਕ ਲਫ਼ਜ਼ ਨਾ ਬੋਲਿਆ ਹੋਵੇ ਔਰ ਜਗਦੀਸ਼ ਟਾਈਟਲਰ ਦੇ ਨਾਲ ਰਹਿ ਕੇ ਕਦੇ ਉਹਦੇ ਬਾਰੇ ਨਾ ਬੋਲਿਆ ਹੋਵੇ, ਉਹ ਲੋਕੀ ਕੀ ਕਹਿ ਰਹੇ ਨਹੀਂ ਕਹਿ ਰਹੇ ਕੀ
ਮੈਂ ਮਜੀਠੀਆ ਸਾਹਿਬ ਉਹੀ ਸਵਾਲ ਪੁੱਛਣ ਜਾ ਰਿਹਾ। ਮਜੀਠੀਆ ਸਾਹਿਬ, ਇਹੀ ਸੁੱਖੀ ਰੰਧਾਵਾ ਦੋ ਮਹੀਨੇ ਪਹਿਲਾਂ ਬਿਆਨ ਦਿੰਦੇ ਨੇ ਕਿ ਜੇ ਪੰਜਾਬ ਦੇ ਮਾਹੌਲ ਨੂੰ ਸਹੀ ਰੱਖਣਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ, ਔਰ ਹੁਣ ਉਹਨਾਂ ਦੀ ਇਹ ਜਿਹੜੀ
ਇੱਕ ਨਾ ਇੱਕ ਉਹ ਤੁਸੀਂ ਇਹ ਨਹੀਂ ਬੋਲਦਾ, ਇਹਦੇ ਚ ਕੋਈ ਹੋਰ ਬੋਲਦਾ। ਇਹ ਰਲ ਕੇ ਇਹ ਕਿਸੇ ਹੋਰ ਨਾਲ ਖੇਡਣ ਡਿਆ, ਕਿਸੇ ਹੋਰ ਦੀ ਬੋਲੀ ਬੋਲਣ ਡਿਆ। ਰੰਧਾਵਾ ਸਾਹਿਬ ਨੂੰ ਕਿੰਨੀ ਉਹਨਾਂ ਦੀ ਘੱਟ ਗੱਲ ਕਰੀ, ਉਹਨੂੰ ਕਹੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਰਾਜੀਵ ਗਾਂਧੀ, ਇੰਦਰਾ ਗਾਂਧੀ ਜਿਨ੍ਹਾਂ ਨੇ ਜੈਨੋਸਾਈਡ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨਾਂ ਬਾਰੇ ਕੀ ਸੋਚਦਾ? ਕਿ ਉਹਨਾਂ ਨੂੰ ਇਹ ਕੰਡੈਮ ਕਰਦਾ ਕਿ ਨਹੀਂ ਕਰਦਾ? ਉਹਨਾਂ ਦੀ ਪਾਰਟੀ 'ਚ ਰਹਿਣ ਵਾਲਾ ਉਹ ਸ਼੍ਰੋਮਣੀ ਅਕਾਲੀ ਦਲ ਬਾਰੇ ਕੀ ਕਵੇ ਕੀ ਨਾ ਸੋਚੇ, ਇਹਦਾ ਕੋਈ ਮਾਇਨਾ ਨਹੀਂ।
ਮਜੀਠੀਆ ਸਾਹਿਬ, ਗ- ਸਵਾਲ ਉੱਠਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਭਰਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਵੇਂ ਹੋਈ ਹੈ ਜੀ?
ਕਹਿੰਦੇ ਜਿਹੜੀ ਕਮੇਟੀ ਗਠਿਤ ਕੀਤੀ ਸੀ ਸੱਤ ਮੈਂਬਰੀ, ਉਹਨੇ ਨਹੀਂ,
ਤੁਸੀਂ ਫਿਰ ਆਏ ਹੋ ਆਪਣਾ ਕਿਹੜੀ ਕਮੇਟੀ ਜੀ?
ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ
ਮੇਰਾ ਵੀਰ, ਜਿਹੜੀ ਗੱਲ ਤੁਸੀਂ ਕਰਦੇ ਹੋ ਨਾ, ਜਾਂ ਤਾਂ ਤੁਸੀਂ ਫਿਰ ਉਹਨਾਂ ਦੇ ਭੇਜੇ ਆਏ ਹੋ।
ਨਹੀਂ, ਸਵਾਲ ਹੀ ਪੁੱਛਿਆ ਜੀ ਅਸੀਂ ਤਾਂ।
ਕਿਵੇਂ ਸਵਾਲ, ਕਿਵੇਂ ਸਵਾਲ ਸਹੀ ਪੁੱਛੋ ਨਾ ਫਿਰ।
ਨਹੀਂ, ਜੋ ਉਹਨਾਂ ਨੇ ਕੀਤਾ ਜੀ, ਅਸੀਂ ਤਾਂ ਹੀ ਪੁੱਛਿਆ ਜੀ।
ਕੀ ਇੱਕ ਅਕਾਲ ਤਖਤ ਸਾਹਿਬ ਨੇ ਕੀ ਕਿਹਾ ਸੀ ਦੱਸੋ ਮੈਨੂੰ? ਕਿੰਨੇ ਮੈਂਬਰੀ ਕਮੇਟੀ ਬਣਾਈ ਸੀ?
ਸੱਤ ਮੈਂਬਰੀ।
ਹਾਂ, ਤੇ ਫਿਰ ਇਹ ਇਹ ਕਿੱਥੋਂ ਆ ਗਈ ਦੂਜੀ? ਔਰ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਆਪਦੇ ਆਪਦੇ ਚੁੱਲ੍ਹੇ ਸਮੇਟੋ। ਇਹ ਸਮੇਟਣ ਦੇ ਕਿ ਹੋਰ ਬਣਾ ਲਾ ਰਹੇ ਬਣਾ ਰਹੇ? ਜਦੋਂ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਸਾਹਿਬ ਨਹੀਂ ਰਹੇ, ਸੀਨੀਅਰ ਮੋਸਟ ਮੈਂਬਰ ਨਹੀਂ ਰਹੇ, ਇਹ ਦੂਜੇ ਬੰਦੇ ਤਾਂ ਕਿਸੇ ਦੇ ਹੱਥ ਤੇ ਖੇਡ ਰਹੇ ਆ। ਇਹ ਸੁੱਖੀ ਰੰਧਾਵਾ ਇਹ ਸਭ ਉਸ ਗੈਂਗ ਦਾ ਹਿੱਸਾ ਹੀ ਆ ਜਿਹੜਾ ਪੰਜਾਬ ਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਟੁਕੜੇ ਟੁਕੜੇ ਕਰਕੇ ਵੇਖਣਾ ਚਾਹੁੰਦੇ।
ਤਰਨਤਾਰਨ ਦੀ ਘਟਨਾ ਬਾਰੇ ਕੀ ਕਹੋਗੇ ਜੀ?
ਹਾਂਜੀ,
ਸਬ ਇੰਸਪੈਕਟਰ ਦਾ ਜੋ ਜ਼ਖਮੀ ਹੋਇਆ ਜੀ।
ਦੇਖੋ, ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਦੀ ਉਸ ਗੱਲ ਨੂੰ ਕੰਡੈਮ ਕਰਦਾ। ਦੇਖੋ, ਕਹਿ ਰਿਹਾ ਕਿ ਇਹ ਸ਼ਹੀਦ ਹੋਇਆ, ਸ਼ਹੀਦ ਮੈਂ ਮੰਨਦਾ ਹੋਇਆ, ਮਗਰ ਕੀ ਪਾਕਿਸਤਾਨ ਦੀ ਆਈਐਸਆਈ ਨੇ ਕੀਤਾ? ਕੀਤਾ ਤਾਂ ਤੁਹਾਡੀ ਫੌਜ ਦੇ ਬੰਦਿਆਂ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਦਫ਼ਤਰੋਂ ਨਿਕਲੇ ਸੀ। ਜੇ ਭਗਵੰਤ ਮਾਨ ਨੇ ਪਹਿਲੇ ਦਿਨ ਇਸ ਐਮਐਲਏ ਨੂੰ, ਲਾਲਪੁਰਾ ਨਾ ਜੀ ਉਹਦਾ ਨਾਂ, ਜੇ ਉਹਨੂੰ ਠੱਲ ਪਾਈ ਹੁੰਦੀ ਤੇ ਨਾ ਉਸ ਵੇਲੇ ਐਸਐਸਪੀ ਦਾ ਸਾਥ ਦਿੱਤਾ ਹੁੰਦਾ ਜਿਹਨੇ ਇਲੀਗਲ ਮਾਈਨਿੰਗ ਚੈੱਕ ਕੀਤੀ ਸੀ, ਤੇ ਅੱਜ ਇਹ ਦਿਨ ਨਾ ਵੇਖਣਾ ਪੈਂਦਾ। ਜੇ ਇਸ ਨੂੰ ਉਸ ਵੇਲੇ ਠੱਲ ਪਾਈ ਹੁੰਦੀ ਤੇ ਇਹਦੇ ਟੱਬਰ 'ਚ ਉਹ ਹਿੰਮਤ ਨਹੀਂ ਪੈਣੀ ਸੀ ਕਿ ਵਹੀ ਪੋਈ ਦੇ ਗਰੀਬ ਪਰਿਵਾਰ ਦੇ ਅੰਗਹੀਣ ਪਰਿਵਾਰਾਂ ਦੀ ਜ਼ਮੀਨਾਂ ਨੱਪ ਗਏ। ਜੇ ਇਹਨੂੰ ਠੱਲ ਪਾਈ ਹੁੰਦੀ ਤੇ ਜਿਹੜਾ ਬਿਜਲੀ ਦੇ ਬਿੱਲ ਲੈਣ ਗਿਆ ਸੀ ਗੁਰਸਿੱਖ ਅੰਮ੍ਰਿਤਧਾਰੀ ਪੀਐਸਈਬੀ ਦਾ ਮੁਲਾਜ਼ਮ, ਉਹਨੂੰ ਕੋਈ ਪੱਗ ਨਾ ਲਾਉਂਦਾ, ਉਹਨੂੰ ਕੁੱਟਦਾ ਨਾ। ਜੇ ਠੱਲ ਪਾਈ ਹੁੰਦੀ ਤੇ ਅੱਜ ਉਹ ਜਿਹੜਾ ਸਬ ਇੰਸਪੈਕਟਰ ਸਾਹਿਬ ਨੇ ਕੀ ਨਾਮ ਦੱਸਿਆ? ਹਾਂਜੀ, ਚਰਨਜੀਤ ਸਿੰਘ, ਉਹ ਅੱਜ ਜਿਉਂਦੇ ਹੁੰਦੇ। ਇਹ ਹਾਲਾਤ ਪੈਦਾ ਕਿਹਨੇ ਕੀਤੇ ਆ? ਤੇ ਤੁਸੀਂ ਅੱਜ ਸਮਝਦੇ ਹੋ ਕਿ ਤੁਸੀਂ ਉਹ ਸ਼ਹੀਦ ਦਾ ਦਰਜਾ ਦੇ ਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਦਿਓ। ਕੀ ਉਹਨਾਂ ਬੱਚਿਆਂ ਦਾ ਬਾਪ ਮੁੜਿਓ? ਕਿ ਕਿਸੇ ਦਾ ਜਿਹਦਾ ਪਰਿਵਾਰ ਤੁਸੀਂ ਉਜਾੜਤਾ, ਉਹ ਤੁਹਾਡੀ ਨਲਾਇਕੀ ਕਰਕੇ ਆਈਐਸਆਈ ਦਾ ਸ਼ਿਕਾਰ ਨਹੀਂ ਹੋਇਆ। ਉਹ ਦੇਸ਼ ਲਈ ਲੜਦਾ ਸ਼ਹੀਦ ਹੋ ਜਾਂਦਾ ਤੇ ਸਭ ਨੂੰ ਮਾਣ ਹੋਣਾ ਸੀ। ਉਹ ਤਾਂ ਤੁਹਾਡੀ ਨਲਾਇਕੀ ਦਾ, ਅੱਜ ਤੁਹਾਡੀ ਲਾਅ ਐਨਫੋਰਸਮੈਂਟ ਜਿਹੜੀ ਫੇਲੀਅਰ ਹੈ, ਉਹਦੇ ਕਰਕੇ ਉਹਨੂੰ ਆਪਦੀ ਜਾਨ ਗਵਾਉਣੀ ਪਈ ਹੈ। ਤੇ ਤੁਸੀਂ ਅੱਜ ਲੋਕਾਂ ਦੀ ਘੱਟਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਬਾਈ ਸੇਇੰਗ ਇਹ ਉਹਨੂੰ ਇਹ ਸ਼ਹੀਦ ਦਾ ਦਰਜਾ ਦੇ। ਸ਼ਹੀਦ ਉਹ ਹੈਗਾ, ਮਗਰ not fighting for Pakistan against Pakistan. ਉਹ ਸ਼ਹੀਦ ਹੋਇਆ ਤੁਹਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਜਿਹੜੇ ਗੁੰਡੇ ਨਿਕਲੇ ਉਹਨਾਂ ਦੀ ਬਦੌਲਤ। ਜੇ ਇਹਨਾਂ ਨੂੰ ਕੰਟਰੋਲ ਕੀਤਾ ਹੁੰਦਾ, ਠੱਲ ਪਾਈ ਹੁੰਦੀ, ਪਹਿਲਾਂ ਸਖਤੀ ਰੱਖੀ ਰੱਖੀ ਹੁੰਦੀ ਤੇ ਅੱਜ ਚਰਨਜੀਤ ਸਿੰਘ ਹੋਰੀ ਜਿਉਂਦੇ ਹੁੰਦੇ।
ਸਰ, ਇੱਕ ਪਾਸੇ ਗ੍ਰਨੇਡ ਅਟੈਕ ਹੋ ਰਿਹਾ ਹੈ, ਪੁਲਿਸ ਵਾਲਾ ਵੀ ਸ਼ਹੀਦ ਹੋ ਰਿਹਾ, ਰਾਤ ਨੂੰ ਡੀਜੀਪੀ ਸਾਹਿਬ ਨਿਕਲ ਜਾਂਦੇ ਨਾਕੇ ਚੈੱਕ ਕਰਨ, ਤੁਸੀਂ ਕੀ ਸਮਝਦੇ ਹੋ ਇਹਨਾਂ ਨੂੰ?
ਉਹ ਯਾਰ, ਇਹ ਸਭ ਇੱਕ ਮੀਡੀਆ ਡਰਾਮਾ ਚੱਲ ਰਿਹਾ। ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ, ਮਨੋਰੰਜਨ ਕਾਲੀਆ ਸਾਹਿਬ ਦੇ ਜਦ ਮੈਂ ਗਿਆ, ਮੈਂ ਤੁਹਾਨੂੰ ਕਲੀਅਰਲੀ ਕਿਹਾ ਸੀਗਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਅਟੈਕਰ। ਅੱਜ ਇਹ ਗੱਲ ਸਾਬਿਤ ਹੋ ਗਈ ਹੈ। ਫੜੇ ਕੌਣ ਗਏ ਆ? ਵਿਚਾਰਾ ਰਿਕਸ਼ਾ ਚਾਲਕ ਯਾਰ, ਮਤਲਬ ਜਿਹਦਾ ਆਪਦੀ ਦਿਹਾੜੀ ਤੇ ਕਰਦਾ, ਉਹਨੂੰ ਵਿਚਾਰੇ ਨੂੰ ਪਤਾ ਵੀ ਨਾ ਹੋਵੇ। ਜਿਹੜੇ ਰੀਅਲ ਉਹਦੇ 'ਚ ਪਰਪੇਟ੍ਰੇਟਰ ਸਨ, ਜਿਨ੍ਹਾਂ ਨੇ ਐਕਸ਼ਨ ਕੀਤਾ, ਉਹਨਾਂ 'ਚ ਤਾਂ ਇੱਕ ਵੀ ਨਹੀਂ ਫੜਿਆ ਗਿਆ। ਔਰ ਤੁਸੀਂ ਉਸ ਤੋਂ ਬਾਅਦ ਦੇਖੋ, ਹਰਪ੍ਰੀਤ ਸ਼ੁਕਲਾ ਨੇ ਸ਼ਹਜ਼ਾਦ ਭੱਟੀ ਤੇ ਹੈਪੀ ਪਸ਼ੀਆ ਨੂੰ ਜ਼ਿੰਮੇਵਾਰ ਠਹਿਰਾਤਾ। ਉਹ ਤਾਂ ਮਜ਼ਾਕ ਉਡਾਉਣ ਦੇ ਅਗਲੇ ਦਿਨ ਲਾਈਵ ਹੋ ਕੇ ਇਹਦਾ ਹਰਪ੍ਰੀਤ ਸ਼ੁਕਲਾ ਹੋਰਾਂ ਦਾ। ਅੱਜ ਵੀ ਮੈਂ ਤੁਹਾਨੂੰ ਕਹਿਣਾ, ਲਾਅ ਐਂਡ ਆਰਡਰ ਦੇ ਹਾਲਾਤ ਇਹ ਜਿਹੇ ਨੇ। ਕੱਲ ਭਗਵੰਤ ਮਾਨ ਜੀ ਜਲੰਧਰ ਸਨ, ਮਗਰ ਉਹਨਾਂ ਕੋਲ ਮਨੋਰੰਜਨ ਕਾਲੀਆ ਸਾਹਿਬ ਦਾ ਪਤਾ ਲੈਣ ਦਾ ਟਾਈਮ ਨਹੀਂ ਸੀ। ਕਿੱਡੇ ਉਹ ਸੰਵੇਦਨਸ਼ੀਲ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਹਿੰਦੂ ਸਿੱਖ ਏਕਤਾ ਨੂੰ ਲੈ ਕੇ, ਇਸ ਤੋਂ ਗੱਲ ਸਾਫ਼ ਹੈ। ਅੱਜ ਮੈਂ ਵਾਰਨਿੰਗ ਦਿੰਨਾ ਸਰਕਾਰ ਨੂੰ ਫੇਰ ਕਿ ਜੇ ਇਹੀ ਹਾਲ ਰਿਹਾ ਔਰ ਇੰਟੈਲੀਜੈਂਸ, ਜੋ ਜਾਖੜ ਸਾਹਿਬ ਨੇ ਚਿੱਠੀ ਲਿਖੀ ਹੈ, ਬਿਲਕੁਲ ਸਹੀ ਲਿਖੀ ਹੈ, ਇੰਟੈਲੀਜੈਂਸ ਸਿਰਫ ਸਿਆਸੀ ਵਿਰੋਧੀਆਂ ਤੇ ਫੋਨ ਟੈਪਿੰਗ ਤੱਕ ਸੀਮਿਤ ਹੋ ਗਈ ਹੈ ਜਾਂ ਕਾਂਗਰਸ ਦੀ, ਬੀਜੇਪੀ ਦੀ, ਸ਼੍ਰੋਮਣੀ ਅਕਾਲੀ ਦਲ ਦੀ ਅੰਦਰੂਨੀ ਪਾਰਟੀ ਮੀਟਿੰਗ 'ਚ ਕੀ ਹੋ ਰਿਹਾ ਉੱਥੇ ਤੱਕ ਸੀਮਿਤ ਰਹਿ ਗਈ ਹੈ, ਮਗਰ ਜਿਹੜੇ ਦੇਸ਼ ਨੂੰ, ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ, ਟਾਰਗੇਟਡ ਕਿਲਿੰਗ ਕਰ ਰਹੇ ਆ, ਉਹਨਾਂ ਤੇ ਇੰਟੈਲੀਜੈਂਸ ਨਹੀਂ ਲਾਈ ਜਾ ਰਹੀ ਹੈ। ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ। ਔਰ ਜੇ ਇਹੀ ਹਾਲਾਤ ਰਹੇ, ਜੇ ਇੰਟੈਲੀਜੈਂਸ ਦਾ ਇਸੇ ਤਰ੍ਹਾਂ ਮਿਸਯੂਜ਼ ਰਿਹਾ, ਤੇ ਉਹ ਦਿਨ ਦੂਰ ਨਹੀਂ, ਅਫਸੋਸ ਨਾਲ ਕਹਿਣਾ ਪੈਂਦਾ ਕਿ ਕੋਈ ਵੱਡਾ ਲੀਡਰ ਜਾਂ ਕੋਈ ਵੱਡਾ ਧਾਰਮਿਕ ਇਨਸਾਨ ਜਾਂ ਕੋਈ ਅਖਬਾਰ ਦਾ ਵੱਡਾ ਮੁਖੀ ਇਸ ਟਾਰਗੇਟ ਕਿਲਿੰਗ ਦਾ, ਹਿੰਸਾ ਦਾ ਸ਼ਿਕਾਰ ਬਣੂਗਾ। ਔਰ ਮੈਂ ਸਪਸ਼ਟ ਕਹਿ ਰਿਹਾ, ਸਪਸ਼ਟ ਕਹਿ ਰਿਹਾ, ਕਿਉਂਕਿ ਪਹਿਲਾਂ ਵੀ ਹਿਸਟਰੀ ਰਹੀ ਹੈ, ਇਹ ਜੇ ਟਾਰਗੇਟਡ ਅਟੈਕ ਹੁੰਦੇ ਰਹੇ ਜਿਹਦੇ ਨਾਲ ਪੰਜਾਬ 'ਚ ਸ਼ੌਕ ਵੇਵ ਜਾਣ। ਇਹ ਸ਼ੌਕ ਵੇਵ ਭੇਜਣ ਦੀ ਤਿਆਰੀ ਹੈ, ਮਗਰ ਜੇ ਸਰਕਾਰ ਜਾਗ ਜੇ ਤੇ ਬਚਾਅ ਹੋ ਸਕਦਾ, ਨਹੀਂ ਤਾਂ ਇਹ ਖਤਰਨਾਕ ਦਿਨ ਵੇਖਣ ਨੂੰ ਕੋਈ ਦਿਨ ਦੂਰ।